ਸੋਰਠ ਮਹੱਲਾ ਪੰਜਵਾ ਘਰ ਦੂਜਾ ਦੁਪਦੇ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸਗਲ ਬਨਸਪਤ ਮਹਿ
ਪ੍ਰਕਾਸ਼ ਸਤਿਗੁਰਾਂ ਦੀ ਕਿਰਪਾ ਨਾਲ ਮਿਲਦਾ ਹੈ। ਸੋਰਠ ਰਾਗ ਵਿੱਚ ਮਹਾਰਾਜ ਸਾਹਿਬ ਦੂਜੇ ਘਰ ਵਿੱਚ ਦੋ ਦੋ ਪੌੜੀਆਂ ਵਾਲੇ ਸ਼ਬਦ ਉਚਾਰਦੇ ਹਨ ਪੰਜਵੇਂ ਪਾਤਸ਼ਾਹ ਜੀ।
ਇੱਕ ਓੰਕਾਰ ਸਤਿਗੁਰ ਪ੍ਰਸਾਦ। ਸਗਲ ਬਨਸਪਤ ਮਹਿ ਬੈਸੰਤਰ।
ਸੰਤਾਂ ਨੂੰ ਮਹਾਰਾਜ ਸਾਹਿਬ ਦੇ ਪਾਸ ਆ ਕੇ ਮਹਾਂਪੁਰਖਾਂ ਨੂੰ ਪ੍ਰਸ਼ਨ ਕੀਤੇ, ਹੇ ਸਤਿਗੁਰੂ ਕਿਰਪਾ ਕਰਕੇ ਦੱਸੋ ਪਰਮੇਸ਼ਰ ਕਿਸ ਪ੍ਰਕਾਰ ਮਹਾਰਾਜ ਸਾਰੇ ਵਿਆਪਕ ਹੈ? ਤਾਂ ਮਹਾਰਾਜ ਕਹਿੰਦੇ ਸੰਤੋ ਘਟ ਘਟ ਰਿਹਾ ਸਮਾਹਿਓ। ਹੇ ਸੰਤ ਜਨੋ ਘਟਾਂ ਘਟਾਂ ਚ ਹੀ ਸਮਾਹਿਓ ਆਨੰਦ ਸਰੂਪ ਹੋ ਕੇ, ਸਮਾ ਹਾਹੇ ਨਾਲ ਹੈ, ਆਨੰਦ ਸਰੂਪ ਹੋ ਕੇ ਸਮਾਇਆ ਹੋਇਆ ਵਿਆਪਕ ਹੈ।
ਸਗਲ ਬਨਸਪਤ ਮਹਿ ਬੈਸੰਤਰ।
ਜਿਸ ਪ੍ਰਕਾਰ ਸਾਰੀ ਬਨਾਸਪਤੀ ਵਿੱਚ ਸਮਾਨ ਅਗਨੀ ਹੁੰਦੀ ਹੈ, ਉਸ ਅਗਨੀ ਦੇ ਹੁੰਦਿਆਂ ਬਨਾਸਪਤੀ ਪੱਤਰੇ ਨਿਕਲਦੇ ਹੈ, ਫੁੱਲ ਲੱਗਦੇ ਹੈ, ਫਲ ਲੱਗਦੇ ਹੈ ਅਤੇ ਬਨਾਸਪਤੀ ਪ੍ਰਫੁੱਲਤ ਜਿੰਨਾ ਚਿਰ ਉਹਨਾਂ ਬਿਰਛਾਂ ਨੇ ਦੀ ਉਮਰ ਹੁੰਦੀ ਹੈ ਓਨਾ ਚਿਰ ਫਲਦੇ ਫੁੱਲਦੇ ਰਹਿੰਦੇ ਹੈ ਤੇ ਅਗਨੀ ਵਿੱਚੇ ਹੀ ਹੁੰਦੀ ਹੈ, ਪਰ ਯਤਨ ਕਰੇ ਬਗੈਰ ਅੱਗ ਨਹੀਂ ਨਿਕਲਦੀ। ਇਸੇ ਪ੍ਰਕਾਰ ਸਾਰੀ ਬਨਾਸਪਤੀ ਜਿੰਨੀ ਸਾਰੀ ਸ੍ਰਿਸ਼ਟੀ ਹੈ, ਇਹਦੇ ਅੰਦਰ ਸਾਧ ਸੰਗਤ ਜੀ ਜਿਵੇਂ ਜਠਰਾ ਅਗਨੀ ਸਾਡੇ ਸਾਰਿਆਂ ਦੇ ਅੰਦਰ ਹੈ, ਇਵੇਂ ਵਾਹਿਗੁਰੂ ਦੀ ਚੇਤਨ ਸੱਤਾ ਸ੍ਰਿਸ਼ਟੀ ਰੂਪੀ ਸਾਰੀ ਬਨਾਸ ਅਠਾਰਾਂ ਭਾਰ ਬਨਾਸਪਤੀ 'ਚ ਅਠਾਰਾਂ ਗੋਤਰਾਂ ਵਿੱਚ ਉਹ ਅਗਨੀ ਦੀ ਨਿਆਈ ਚੇਤਨ ਬ੍ਰਹਮੀ ਹੈ।
ਸਗਲ ਦੂਧ ਮਹਿ ਘੀਆ।
ਜਿਸ ਪ੍ਰਕਾਰ ਦੁੱਧ ਦੇ ਸਾਰਿਆਂ ਅਵੈਵਾਂ ਅੰਗਾਂ ਵਿੱਚ ਘਿਓ ਹੁੰਦਾ ਹੈ, ਥੋੜ ਦੇ ਦੁੱਧ 'ਚ ਘਿਓ ਨਹੀਂ ਹੁੰਦਾ, ਅੱਕ ਦੇ ਦੁੱਧ 'ਚ ਘਿਓ ਨਹੀਂ ਹੁੰਦਾ, ਗਊਆਂ ਦੇ ਮਹੀਆਂ ਦੇ ਦੁੱਧ 'ਚ ਘਿਓ ਹੁੰਦਾ। ਜਿਸ ਪ੍ਰਕਾਰ ਇਸੇ ਪ੍ਰਕਾਰ ਸਗਲ ਦੂਧ ਮੈਂ ਕੀਆ, ਸਾਰੇ ਜਿਹੜੇ ਦੁੱਧ ਦੀ ਨਿਆਈ ਨਿਸ਼ਕਾਮ ਕਰਮਾਂ ਕਰਨ ਵਾਲੇ ਹੈ, ਉਹਨਾਂ ਦੇ ਅੰਦਰ ਸਾਧ ਸੰਗਤ ਜੀ ਜਿਨ੍ਹਾਂ ਦੀਆਂ ਬਿਰਤੀਆਂ ਰੂਪੀ ਗਊਆਂ ਨਿਸ਼ਕਾਮ ਕਰਮ ਰੂਪੀ ਦੁੱਧ ਦਿੰਦੀਆਂ ਹਨ, ਉਹਨਾਂ ਦੇ ਵਿੱਚ ਸਾਧ ਸੰਗਤ ਜੀ ਪਰਮੇਸ਼ਰ ਆਨੰਦ ਰੂਪੀ ਘਿਓ ਬਿਰਾਜਮਾਨ ਹੈ ਚੇਤਨ।
ਊਚ ਨੀਚ ਮਹਿ ਜੋਤ ਸਮਾਣੀ।
ਇਉਂ ਉੱਚੇ ਜਿਹੜੇ ਬ੍ਰਹਮਾ ਆਦਿਕ ਹੈ, ਨੀਵੇਂ ਜੋ ਮੱਛਰ ਆਦਿਕ ਹਨਗੇ, ਉੱਚੇ ਜੋ ਜਾਤ ਕਰਕੇ ਮੰਨਦੇ ਹੈ, ਨੀਵੇਂ ਜੋ ਜਾਤ ਕਰਕੇ ਨੀਵੇਂ ਹੈ, ਜਾਂ ਉੱਚੇ ਜੋ ਗੁਣਾਂ ਕਰਕੇ ਹੈ, ਨੀਵੇਂ ਜੋ ਔਗੁਣਾਂ ਕਰਕੇ ਹੈ, ਸਾਰਿਆਂ ਵਿੱਚ ਪਰਮੇਸ਼ਰ ਦੀ ਜੋਤ ਉੱਚੇ ਨੀਵੇਂ ਦਰਜੇ ਬਦਰਜੇ ਵਾਲੇ ਜਿੰਨੇ ਲੋਕ ਹੈ, ਦੇਵਤੇ, ਮਨੁੱਖ, ਦੈਂਤ ਆਦਿਕ, ਸਾਰਿਆਂ ਵਿੱਚ ਜੋਤ ਪ੍ਰਕਾਸ਼ ਰੂਪ ਦੀ ਜੋਤ ਸਮਾਈ ਮਿਲੀ ਹੋਈ ਹੈ।
ਘਟ ਘਟ ਮਾਧੋ ਜੀਆ।
ਹੇ ਭਾਈ, ਘਟਾਂ ਘਟਾਂ 'ਚ ਮਾਇਆ ਦਾ ਪਤੀ ਹੈ। ਜੀਆ ਪੋਠੋਹਾਰ ਦੀ ਬੋਲੀ ਪਤੀ ਨੂੰ ਕਹਿੰਦੇ ਹੈ। ਗੁਜਰਾਤ ਦੇ ਜ਼ਿਲ੍ਹੇ ਜੀਆ ਜੀਆ ਕਹਿੰਦੀਆਂ ਇਸਤਰੀਆਂ ਆਪਣੇ ਪਤੀ ਨੂੰ।
ਸੋ ਘਟ ਘਟ ਮਾਧੋ ਜੀਆ, ਉਹ ਘਟਾਂ ਘਟਾਂ ਦੀ ਮਾਇਆ ਦਾ ਪਤੀ ਜੀਆ ਪਤੀ ਹੈ ਸਾਰਿਆਂ ਦਾ। ਘਟ ਘਟ ਮਾਧੋ ਜੀਆ, ਜੀਆਂ ਹਿਰਦਿਆਂ ਵਿੱਚ, ਘਟਾਂ ਘਟਾਂ ਦੇ ਚਾਰ ਖਾਣੀਆਂ ਦੇ ਘਟਾਂ ਘਟਾਂ 'ਚ ਸਾਰਿਆਂ ਦੇ ਹਿਰਦਿਆਂ 'ਚ ਮਾਧੋ ਜੀ ਹੈ। ਘਟ ਘਟ ਮਾਧੋ ਜੀਆ ਚੇਤਨ ਸਰੂਪ ਹੋ ਕੇ ਮਾਧੋ ਸਾਰਿਆਂ ਘਟਾਂ ਘਟਾਂ ਦੇ ਅੰਦਰ ਹੈ।
ਸੰਤ ਹੋ ਘਟ ਘਟ ਰਹਿਆ ਸਮਾਹਿਓ।
ਹੇ ਸੰਤ ਜਨੋ, ਉਹ ਘਟਾਂ ਘਟਾਂ ਚਾਰ ਖਾਣੀਆਂ ਦੇ ਪਰਮੇਸ਼ਰ ਸਮਾਇਓ ਆਨੰਦ ਸਰੂਪ ਹੋ ਕੇ ਬਿਰਾਜਮਾਨ ਹੋ ਰਿਹਾ ਸੱਚ ਆਨੰਦ ਸਰੂਪ।
ਪੂਰਨ ਪੂਰ ਰਹਿਓ ਸਰਬ ਮਹਿ,
ਉਹ ਪੂਰਨ ਆਕਾਸ਼ ਤਾਂ ਜੜ ਹੈ, ਉਹ ਹੈ ਚੇਤਨ, ਆਕਾਸ਼ ਦੀ ਨਿਆਈ ਪੂਰਨ ਵਿਆਪਕ ਹੈ। ਤੇ ਫਿਰ ਆਕਾਸ਼ ਕਿਸੇ ਦੀ ਪੂਰਤੀ ਨਹੀਂ ਕਰਦਾ, ਉਹ ਸਾਰਿਆਂ ਦੇ ਸਰੀ ਸਰ ਪੇਟ ਕੋ ਭੁੱਖਣ ਹਾਰਾ, ਸਾਰਿਆਂ ਦੀ ਪੂਰਤੀ ਕਰਨ ਵਾਲਾ ਹੈ ਤੇ ਸਾਰਿਆਂ ਦੇ ਵਿੱਚ ਸਰਬ ਰੂਪ ਵੀ ਹੈ ਆਪ।
ਜਲ ਥਲ ਰਮਈਆ ਆਹਿਓ।
ਜਲਾਂ ਵਿੱਚ ਵੀ ਥਲਾਂ ਵਿੱਚ ਵੀ ਰਮਈਆ ਪਰਮੇਸ਼ਰ ਰਮਿਆ ਆਇਓ ਹੈ, ਜਿਸ ਨੂੰ ਚਾਹਿਓ ਚਾਹੁੰਦੇ ਜਗਿਆਸੂਓ ਉਹ ਪਰਮੇਸ਼ਰ ਆਇਓ ਹੈ। ਜਲ ਉੱਤਮ ਅਧਿਕਾਰੀਆਂ 'ਚ ਵੀ, ਥਲ ਕਨਿਸ਼ਟ ਅਧਿਕਾਰੀਆਂ 'ਚ ਵੀ ਰਮਈਆ ਰਮਿਆ ਹੋਇਆ ਆਇਓ ਹੈ।
ਰਹਾਉ ਗੁਣ ਨਿਧਾਨ ਨਾਨਕ ਜਸ ਗਾਵੈ।
ਸਤਿਗੁਰੂ ਜੀ ਕਹਿੰਦੇ ਉਹ ਗੁਣਾਂ ਦਾ ਖਜ਼ਾਨਾ ਹੈ, ਉਹਦੇ ਜਸ ਨੂੰ ਸਤਿਗੁਰੂ ਜੀ ਕਹਿੰਦੇ ਅਸੀਂ ਕਥਨ ਕਰਦੇ ਅਧਿਕਾਰੀਆਂ ਦੇ ਤਾਈਂ।
ਸਤਿਗੁਰ ਭਰਮ ਚੁਕਾਇਓ।
ਸਤਿਗੁਰੂ ਨਾਨਕ ਦੇਵ ਜੀ ਨੇ ਹਿਰਦੇ ਚੋਂ ਭਰਮ ਨੂੰ ਚੁਕਾਤਾ, ਭਰਮ ਕਰਕੇ ਪਰਮੇਸ਼ਰ ਨੂੰ ਦੂਰ ਸਮਝੀ ਬੈਠੇ ਸੀ।
ਸਰਬ ਨਿਵਾਸੀ ਸਦਾ ਆਲੇਪਾ,
ਸਾਰਿਆਂ 'ਚ ਮਹਾਰਾਜ ਨਿਵਾਸ ਕਰਦਾ ਹੈ ਤੇ ਮੰਨਦੇ ਅਸੀਂ ਵੀ ਨਿਵਾਸੀ ਹੈ, ਪਰ ਪਾਪੀਆਂ 'ਚ ਪਾਪੀ ਬਣ ਗਿਆ ਹੋਣਾ, ਪੁੰਨੀਆਂ 'ਚ ਪੁੰਨੀ ਬਣ ਗਿਆ ਹੋਊ। ਮਹਾਰਾਜ ਕਹਿੰਦੇ ਨਾ ਭਈ, ਹੈ ਤਾਂ ਸਾਰਿਆਂ 'ਚ ਨਿਵਾਸ ਕਰਦਾ, ਪਰ ਸਾਰਿਆਂ ਦੀ ਵਾਸ਼ਨਾ ਤੋਂ ਰਹਿਤ ਹੈ। ਤੇ ਨਿਵੇਸਾ ਅਲੇਪਾ ਸਾਰਿਆਂ ਦੇ ਪਾਪਾਂ ਪੁੰਨਾਂ ਤੋਂ ਨਿਰਲੇਪ ਹੈ, ਪਾਪ ਪੁੰਨ ਕਾ ਲੇਪ ਨਾ ਲਾਗੈ, ਘਟ ਘਟ ਅੰਤਰ ਸਰਹੀ ਜਾਗੈ।
ਸਭ ਮਹਿ ਰਹਿਆ ਸਮਾਇਓ।
ਇਉਂ ਸਾਰਿਆਂ 'ਚ ਮਿਲ ਵੀ ਰਿਹਾ ਹੈ ਤੇ ਵਾਸ਼ਨਾ ਤੋਂ ਵੀ ਰਹਿਤ ਹੈ ਤੇ ਪਾਪ ਪੁੰਨ ਤੋਂ ਵੀ ਨਿਰਲੇਪ ਹੈ, ਪਰਮੇਸ਼ਰ ਉਹ ਸੰਗ ਹੈ।
ਸੋਰਠ ਮਹੱਲਾ ਪੰਜਵਾ। ਜਾ ਕੈ Simran ਹੋਏ ਆਨੰਦਾ,
ਗਰੀਬ ਨਵਾਜ ਜੀ ਪਰਮੇਸ਼ਰ ਭਜਨ ਕੇ ਦਾ ਫਲ ਕੀ ਹੈ? ਮਹਾਰਾਜ ਕਹਿੰਦੇ ਜਿਸ ਵਾਹਿਗੁਰੂ ਦਾ Simran ਭਜਨ ਕਰਨੇ ਕਰਕੇ ਆਨੰਦ ਸਰੂਪ ਦੀ ਸੁਖਿਆਤਤਾ ਹੋ ਜਾਂਦੀ ਹੈ।
ਬਿਨਸੈ ਜਨਮ ਮਰਨ ਭੈ ਦੁਖੀ।
ਆਨੰਦ ਤਾਂ ਮਹਾਰਾਜ ਕਈਆਂ ਨੇ ਖਾਣ 'ਚ ਹੀ ਮੰਨਿਆ, ਕਈਆਂ ਨੇ ਭੋਗਣ 'ਚ ਮੰਨਿਆ, ਕਈਆਂ ਨੇ ਸਪਰਸ਼ 'ਚ ਮੰਨਿਆ, ਕਈਆਂ ਨੇ ਸ਼ਰਾਬ ਦੇ ਪੀਣ 'ਚ ਮੰਨਿਆ, ਕਿਸੇ ਨੇ ਦੇਖਣ 'ਚ ਸਿਨੇਮੇ ਮੰਨਿਆ, ਕਿਸੇ ਨੇ ਕੋਈ, ਕਿਸੇ ਨੇ ਕੋਈ। ਮਹਾਰਾਜ ਕਹਿੰਦੇ ਇਹ ਜਿਹੜੇ ਆਨੰਦ ਹੈ ਝੂਠੇ, ਐਵੇਂ ਆਨੰਦ ਹੀ ਹੈ। ਥੋੜ੍ਹਾ ਚਿਰ ਮਗਰੋਂ ਫੇਰ ਚਾਰ ਮਗਰੋਂ ਰੋਟੀ ਖਾਧੀ ਤੋਂ ਬਾਅਦ ਭੁੱਖ ਲੱਗ ਆਉਂਦੀ ਹੈ। ਪਦਾਰਥਾਂ ਨੂੰ ਵੇਖ ਕੇ ਜਿਨ੍ਹਾਂ ਨੂੰ ਵੇਖਦਾ ਉਹਨਾਂ ਦੀ ਫੇਰ ਭਟਕਣਾ ਜ਼ਿਆਦਾ ਬਣੀ ਰਹਿੰਦੀ, ਅੱਗ ਮੱਚਦੀ ਰਹਿੰਦੀ ਹੈ। ਇਸ ਕਰਕੇ ਜਿੰਨੇ ਭੋਗ ਭੋਗਦਾ ਓਨੀ ਹੋਰ ਭੁੱਖ ਲੱਗੀ ਰਹਿੰਦੀ ਹੈ। ਇਸ ਕਰਕੇ ਉਹ ਆਨੰਦ ਨਹੀਂ ਹੈ ਭਾਈ।
ਅਨੰਤ ਉਹ ਹੈ ਜਿਸ ਦੀ ਬਾਤ ਕਹਿੰਦੇ ਜਿਹਦੇ Simran ਕਰਕੇ ਆਨੰਦ ਹੁੰਦਾ ਹੈ, ਉਹ ਆਨੰਦ ਦੇ ਲੱਖਣ ਕੀ ਹੈ?
ਬਿਨਸੈ ਜਨਮ ਮਰਨ ਭੈ ਦੁਖੀ।
ਮਹਾਰਾਜ ਕਹਿੰਦੇ ਜੰਮਣ ਤੇ ਮਰਨ ਦਾ ਭੈ ਨਾਸ ਹੋ ਜਾਂਦਾ, ਜਿਸ ਕਰਕੇ ਜੀਵ ਦੁਖੀ ਹੋਇਆ ਰਹਿੰਦਾ ਹੈ। ਸਾਰੇ ਦੁੱਖ ਵੀ ਨਾਸ ਹੋ ਜਾਂਦੇ, ਜੇ ਸਿਮਰ ਸੁਖ ਹੋਏ ਸਗਲੇ ਦੁੱਖ ਜਾਹੇ। ਭੈ ਡਰ ਵੀ ਚੱਕੇ ਜਾਂਦੇ ਹੈ, ਦੁੱਖ ਵੀ ਚੱਕੇ ਜਾਂਦੇ ਹੈ, ਜੰਮਣ ਮਰਨ ਵੀ ਮਿਟ ਜਾਂਦਾ ਹੈ।
ਚਾਰ ਪਦ
ਉਹ ਆਨੰਦ ਸਰੂਪ ਹੈ ਭਾਈ, ਇਹ Simran ਕਰਕੇ ਪ੍ਰਾਪਤ ਹੁੰਦਾ ਹੈ।
ਚਾਰ ਪਦਾਰਥ ਨਵ ਨਿਧ ਪਾਵਹਿ,
ਹੁਣ ਮਹਾਰਾਜ ਕੁਝ ਮਿਲ ਵੀ ਜਾਂਦਾ ਹੈ। ਕਹਿੰਦੇ ਹਾਂ ਭਾਈ, ਚਾਰੇ ਪਦਾਰਥ ਧਰਮ, ਅਰਥ, ਕਾਮ, ਮੋਹ, ਇਹ ਵੀ ਮਿਲ ਜਾਂਦੇ ਹੈ। ਹੋਰ ਮਹਾਰਾਜ ਕਹਿੰਦੇ ਨਵੇਂ ਨਿਧੀਆਂ ਵੀ, ਅਸਨ ਬਸਨ ਭੂਕਨ ਪੂਨ ਦਾਸੀ ਚੌਬ ਗੁਲਾਮ। ਜਿਵੇਂ ਨਿਆਣੇ ਨੂੰ ਮਿੱਠਾ ਦੇਈਦਾ ਵੀ ਪੜ੍ਹਨ ਲੱਗ ਜੇ, ਸਿਆਣਾ ਬਣ ਜੇ, ਤਲੀਮ ਕਰ ਲਵੇ, ਜਦੋਂ ਵਿੱਦਿਆ ਚਿੱਤ ਲੱਗ ਜੇ ਉਦੋਂ ਫਿਰ ਵਿੱਦਿਆ ਨੂੰ ਮਿੱਠੀ ਸਮਝਦਾ। ਐਵੇਂ ਮਨ ਨੂੰ ਜਦੋਂ ਸਰੂਪ ਦਾ ਆਨੰਦ ਆ ਜੇ ਉਦੋਂ ਨਵ ਨਿਧੀਆਂ ਤੋਂ ਵੀ ਉਹ ਸਰੂਪ ਦਾ ਆਨੰਦ ਵੱਡਾ ਸਮਝਦਾ। ਪਰ ਜਿਵੇਂ ਮਿੱਠੇ ਦੇ ਕੇ ਮਾਵਾਂ ਦੁੱਧ ਛਡਾਉਂਦੀਆਂ, ਇਉਂ ਭਾਈ ਇਹ ਦੁਨੀਆ ਦੇ ਮੋਹ ਦਾ ਦੁੱਧ ਛਡਾਉਣ ਵਾਸਤੇ ਗੁਰੂ ਸਾਹਿਬ ਇਹ ਗੁਣਾਂ ਦੇ ਦੇਣ ਰੂਪ ਇਹ ਮਿੱਠਾ ਖਵਾਉਂਦੇ ਹਨ। ਇਹ ਚੀਜ਼ਾਂ ਵੀ ਪ੍ਰਾਪਤ ਹੁੰਦੀਆਂ, ਪਾ ਲਏਗਾ।
ਬਹੁਰ ਨਾ ਤ੍ਰਿਸ਼ਨਾ ਭੁਖੀ।
ਪਰ ਫੇਰ ਭਾਈ ਤੈਨੂੰ ਇਹ ਤ੍ਰਿਸ਼ਨਾ ਨਹੀਂ ਲੱਗੂ ਇਹਨਾਂ ਰਸਾਂ ਕਸਾਂ ਦੀ, ਕਦੇ ਭੁੱਖੀ ਆਸਾ ਵਾਲੀ ਬਿਰਤੀ ਨਹੀਂ ਹੋਵੇਗੀ, ਤ੍ਰਿਸ਼ਨਾ ਤੈਨੂੰ ਭੁਖਾਵੇਗੀ ਨਹੀਂ, ਤੈਨੂੰ ਭਟਕਾਵੇਗੀ ਨਹੀਂ, ਸਦਾ ਸੁਖੀ ਹੋ ਜਾਏਗਾ।
ਜਾ ਕੋ ਨਾਮ ਲੈਤ ਤੂੰ ਸੁਖੀ।
ਜਿਸ ਵਾਹਿਗੁਰੂ ਦਾ ਅੰਮ੍ਰਿਤ ਨਾਮ ਲੈਣੇ ਕਰਕੇ ਤੂੰ ਪਿਆਰਿਆ ਸੁਖੀ ਹੋ ਜਾਏਗਾ।
ਸਾਸ ਸਾਸ ਧਿਆਵਹੁ ਠਾਕੁਰ ਕਉ,
ਉਸ ਠਾਕੁਰ ਸੁਆਮੀ ਨੂੰ ਆਉਂਦੇ ਜਾਂਦੇ ਸਵਾਸ ਨਾਲ ਜੋ ਸਹਾਂ ਦਾ ਸਾਹ ਰੂਪ ਹੈ ਪਰਮੇਸ਼ਰ, ਉਸ ਨੂੰ ਧਿਆਉਣਾ ਕਰ।
ਮਨ ਤਨ ਜੀਅਰੇ ਮੁਖੀ।
ਮਨ ਕਰਕੇ, ਤਨ ਕਰਕੇ, ਜੀ ਹੇ ਜੀਵ ਹਿਰਦੇ ਕਰਕੇ ਉਹ ਮੁਖੀ ਪਰਮੇਸ਼ਰ ਨੂੰ ਧਿਆਉਣਾ ਕਰ। ਮੁਖੀ ਮੁਖ ਕਰਕੇ ਵੀ ਜੋ ਮੁਖੀ ਹੋ ਜਾਏਗਾ, ਮਨ ਤਨ ਨਿਰੰਤਰੀ ਉਹ ਹਿਰਦੇ ਦੇ ਅੰਦਰ ਉਸ ਮੁਖੀ ਪਰਮੇਸ਼ਰ ਨੂੰ ਧਿਆਉਣਾ ਕਰ।
ਰਹਾਉ। ਸਾਂਤ ਪਾਵਹਿ ਹੋਵਹਿ ਮਨ ਸੀਤਲ,
ਸਤਿਗੁਰੂ ਕਿਹੜੀ ਕਿਹੜੀ ਵਸਤੂ ਮਿਲੇਗੀ? ਮਹਾਰਾਜ ਕਹਿੰਦੇ ਸ਼ਾਂਤੀ ਪਾ ਲਏਗਾ, ਸਰੀਰ 'ਚ ਵੀ ਭੋਗਾਂ ਦੀ ਵਾਸ਼ਨਾ ਨਹੀਂ ਸਾੜੇਗੀ ਤੈਨੂੰ, ਤੇ ਮਨ ਵੀ ਵਾਸ਼ਨਾ ਵੱਲੋਂ ਸੀਤਲ ਹੋ ਜਾਏਗਾ, ਠੰਡਾ ਹੋ ਜਾਏਗਾ। ਮਨ ਦੀ ਭਟਕਣਾ ਜਿਹੜੀ ਪਦਾਰਥ ਪਾ ਕੇ ਫੇਰ ਫੁਰਦੀ ਰਹਿਣੀ ਹੈ, ਇਹ ਤ੍ਰਿਸ਼ਨਾ ਦੀ ਤਪਸ਼ ਮਿਟ ਜਾਏਗੀ, ਸਰੀਰ ਕਰਕੇ ਵੀ ਸ਼ਾਂਤੀ ਆ ਜਾਏਗੀ ਤੇ ਮਨ ਵੀ ਸੀਤਲ ਸ਼ਾਂਤ ਹੋ ਜਾਏਗਾ। ਸ਼ਾਂਤ ਸ਼ਾਂਤ ਸਰੂਪ ਨੂੰ ਪਾ ਕੇ ਮਨ ਤੇਰਾ ਸੀਤਲ ਹੋ ਜਾਏਗਾ।
ਅਗਨ ਨਾ ਅੰਤਰ ਧੁਖੀ।
ਅੰਦਰ ਫੇਰ ਕਾਲ ਦੀ, ਈਰਖਾ ਦੀ, ਤ੍ਰਿਸ਼ਨਾ ਦੀ ਅੱਗ ਨਹੀਂ ਤੈਨੂੰ ਧੁਖੇਗੀ। ਜਿਵੇਂ ਗਿੱਲੇ ਗੋਹੇ 'ਚ ਅੱਗ ਲਾ ਦਈਏ ਧੁਖਦਾ ਰਹਿੰਦਾ, ਗਿੱਲੀ ਲੱਕੜੀ ਧੁਖਦੀ ਰਹਿੰਦੀ ਅੱਗ ਨਾਲ। ਐ ਮਾਤਾ ਦੇ ਗਰਭ 'ਚ ਨਹੀਂ ਤੈਨੂੰ ਧੁਖਣਾ ਪਊਗਾ, ਫਿਰ ਧੋਖਾ ਨਹੀਂ ਰਹੇਗਾ।
ਗੁਰੂ ਨਾਨਕ ਕਉ ਪ੍ਰਭੂ ਦਿਖਾਇਆ।
ਇਹ ਤਾਂ ਸ੍ਰੀ ਗੁਰੂ ਅਰਜਨ ਦੇਵ ਜੀ ਕਹਿੰਦੇ ਹਨ, Guru_Nanak_Dev ਜੀ ਨੂੰ ਪ੍ਰਭੂ ਅਕਾਲ ਪੁਰਖ ਨੇ ਆਪ ਦਾ ਸਰੂਪ ਐਸਾ ਪ੍ਰਗਟ ਕਰਕੇ ਵਿਖਾਇਆ ਹੈ।
ਜਲ ਥਲ ਤੇ ਭਵਨ ਰੁਖੀ,
ਜਲਾਂ ਵਿੱਚ ਵੀ, ਥਲਾਂ ਵਿੱਚ ਵੀ, ਤਿੰਨਾਂ ਭਵਨਾਂ 'ਚ ਵੀ, ਰੁੱਖਾਂ ਵਿੱਚ ਵੀ ਸਾਰੇ ਪਰਮੇਸ਼ਰ ਇੱਕ ਬਿਰਛ ਹੁੰਦੇ ਹੈ, ਫਲਦਾਰ ਜਿਹੜੇ ਬਾਗਾਂ 'ਚ ਲਾਏ ਹੁੰਦੇ ਹੈ। ਇੱਕ ਰੁੱਖ ਜਿੱਥੇ ਰੁੱਖ ਅਨਗੇ ਪਾਣੀ ਨਹੀਂ ਦਿੱਤਾ ਜਾਂਦਾ, ਸੁਤੇ ਵਰਖਾ ਦੇ ਨਾਲ ਹੀ ਪਲਦੇ ਹੈ। ਇਉਂ ਸਾਰਿਆਂ ਥਾਵਾਂ 'ਚ ਪਰਮੇਸ਼ਰ ਦਿਖਾਤਾ ਹੈ Guru_Nanak_Dev ਜੀ ਨੇ। Guru_Nanak_Dev ਜੀ ਦੇ ਤਾਈਂ ਨਾਨਕ ਉਹ ਗੁਰੂ ਗੁਰੂ ਅਕਾਲ ਪੁਰਖ Guru_Nanak_Dev ਜੀ ਨੇ ਸਾਨੂੰ ਗੁਰੂ ਅਰਜਨ ਦੇਵ ਜੀ ਕਹਿੰਦੇ ਪ੍ਰਭੂ ਪ੍ਰਗਟ ਕਰਕੇ ਵਿਖਾਤਾ ਹੈ।
ਜਲ ਥਲ ਫਿਰ ਭਵਨ ਰੁਖੀ।
ਜਲਾਂ ਵਾਲੇ ਥਾਂ 'ਚ ਵੀ, ਉੱਤਮ ਅਧਿਕਾਰੀਆਂ 'ਚ ਵੀ, ਥਲ ਕਨਿਸ਼ਟ ਅਧਿਕਾਰੀਆਂ 'ਚ ਵੀ, ਤਿੰਨਾਂ ਭਵਨਾਂ ਵਿੱਚ ਵੀ, ਜਾਗਰ ਸੁਪਨ ਸੁਖੋਵਤ 'ਚ ਵੀ, ਸਰਗ ਲੋਕ ਮਾਤ ਲੋਕ ਪਤਾਲ ਵਿੱਚ ਵੀ, ਬਿਰਤੀ ਜਿਹੜੀ ਹੈ, ਰੁੱਖ ਜਿਹੜੇ ਖੁਸ਼ਕ ਜੜ ਹਨਗੇ ਉਹਨਾਂ 'ਚ ਵੀ, ਜੜ੍ਹਾਂ 'ਚ ਵੀ, ਚੇਤਨ 'ਚ ਵੀ, ਸਾਰਿਆਂ 'ਚ ਪਰਮੇਸ਼ਰ ਦਿਖਾਤਾ ਹੈ। ਤਿੰਨਾਂ ਭਵਨਾਂ ਵਿੱਚ, ਜਾਗਰ ਸੁਪਨ ਸੁਖੋਵਤ ਵਿੱਚ। ਹੁਣ ਬਿਰਤੀ ਉਸ ਆਨੰਦ ਨੂੰ ਪਾ ਕੇ ਹੋਰਨਾਂ ਰਸਾਂ ਕਸਮ ਨਾਲ ਰੁੱਖੀ ਹੋ ਗਈ ਹੈ, ਉਦੋਂ ਰੁੱਖ ਬਦਲ ਲਿਆ ਹੈ।
ਸੋਰਠ ਮਹੱਲਾ ਪੰਜਵਾ। ਕਾਮ ਕ੍ਰੋਧ ਲੋਭ ਝੂਠ ਨਿੰਦਾ।
ਹੇ ਮਹਾਰਾਜ, ਆਪ ਅਰਦਾਸ ਕਰੀਏ ਮਹਾਰਾਜ ਅੱਗੇ ਆਪਣੀ ਵਿਧੀ ਆਪ ਜਨਾਬ। ਹੇ ਸੱਚੇ ਪਾਤਸ਼ਾਹ, ਜਿਹੜਾ ਕਾਮ ਦਾ ਫੁਰਨਾ ਹੈ, ਜਿਸ ਨਾਰ ਦੇ ਬਾਂਦਰ ਦਾ ਮੂੰਹ ਲਵਾਤਾ ਸੀ, ਕ੍ਰੋਧ ਜਿਸ ਦੇ ਤਾਈਂ ਦੁਰਵਾਸ਼ਾ ਦੇ ਕਰਨ ਤੋਂ ਅਮਰੀਕ ਦੇ ਰੱਖਿਆ ਸੁਦਰਸ਼ਨ ਕੀਤੀ, ਤਿੰਨਾਂ ਲੋਕਾਂ 'ਚ ਭੱਜਿਆ ਫਿਰਿਆ, ਕਿਸੇ ਨੇ ਰੱਖਿਆ ਨਾ ਕੀਤੀ। ਦੁਰਵਾਸ਼ੇ ਦੀ ਵਿਸ਼ਨੂੰ ਜੀ ਨੇ ਕਿਹਾ ਦੇਵਤਿਆਂ ਸਮੇਤ ਜਾ ਉਹਦੀ ਸ਼ਰਨ ਪਾਓ ਤਾਂ ਬਚੇਗਾ। ਇਹੋ ਜਿਹਾ ਕ੍ਰੋਧ ਦੁਰਵਾਸ਼ਾ ਰਿਖੀ ਕ੍ਰਿਸ਼ਨ ਦਾ ਗੁਰੂ ਤੇ ਉਹਦੀ ਨਰਾਦਰੀ ਕ੍ਰੋਧ ਨੇ ਨਹੀਂ ਕਰਾਈ। ਅਤੇ ਲੋਭ ਕਰਕੇ ਵਿਸ਼ਵਾਮਿੱਤਰ ਨੂੰ ਸੂਰ ਬਣ ਕੇ ਹਰੀ ਚੰਦ ਦਾ ਬਾਗ ਪੱਟਣਾ ਪਿਆ। ਇਸ ਪ੍ਰਕਾਰ ਤੇ ਝੂਠ ਬੋਲਣੇ ਕਰਕੇ ਸਿਵੀ ਰਾਜੇ ਦੇ ਤਾਈਂ ਸਾਧ ਸੰਗਤ ਜੀ ਨਰਕ ਭੋਗਣਾ ਪਿਆ। ਇਸ ਪ੍ਰਕਾਰ ਝੂਠ ਆਦਿ ਕਰਕੇ ਕਰਕੇ ਫਰੇਬ ਝੂਠ ਬੋਲਣੇ ਕਰਕੇ ਕੁਫਰ ਗੋਹੇ ਕੁਫਰਾਣਾ ਪਿਆ ਦੱਜ ਸੀ।
ਨਿੰਦਾ
ਅਤੇ ਨਿੰਦਿਆ ਹੋਏ ਦੋਸ਼ ਕਿਸੇ ਚ ਰੋਪਣੇ ਜਿਹੜੇ, ਇਹਨਾਂ ਔਗਣਾਂ ਤੋਂ ਮਹਾਰਾਜ ਕਿਰਪਾ ਕਰਕੇ ਆਪ ਹੀ ਛੁਡਾ ਲਓ, ਬਚਾ ਲਓ, ਬਖਸ਼ ਲਓ।
ਇਨ ਤੇ ਆਪ ਛਡਾਵਹੂੰ, ਇਹ ਭੀਤਰ ਤੇ ਇਨ ਕਉ ਡਾਰਹੂੰ।
ਇਹ ਜਿਹੜੇ ਸਾਡੇ ਹਿਰਦੇ ਦੇ ਅੰਦਰ ਹੈ ਨਾ ਮਹਾਰਾਜ, ਇਸ ਜੀਵ ਦੇ ਭੀਤਰ ਅੰਦਰ ਹੈ, ਇਹਨਾਂ ਨੂੰ ਅੰਦਰੋਂ ਡਾਰ ਦਿਓ, ਕੱਢ ਦਿਓ ਮਹਾਰਾਜ, ਬਾਹਰ ਮਾਰੋ।
ਆਪਨ ਨਿਕਟ ਬੁਲਾਵਹੂੰ।
ਆਪ ਦੇ ਨਿਕਟ ਵਰਤੀ ਕਰਕੇ ਇਹੋ ਹੀ ਨਹੀਂ ਸਾਨੂੰ ਮਹਾਰਾਜ ਮਿਲਣ ਦੇ ਤੁਹਾਡੇ ਨਾਲ, ਆਪ ਦੇ ਪਾਸ ਸਾਨੂੰ ਬੁਲਾ ਲਓ ਅੰਤਰਮੁਖ ਕਰਕੇ।
ਆਪਣੀ ਵਿਧ ਆਪ ਜਨਾਵਹੁ,
ਆਪ ਦੀ ਪ੍ਰਾਪਤੀ ਦੀ ਵਿਧੀ ਜਿਹੜੀ ਜੁਗਤੀ ਹੈ, ਤਰੀਕਾ ਹੈ, ਆਪ ਹੀ ਸਤਿਗੁਰੂ ਜਨਨਾ ਦੱਸਣਾ ਕਰੋ, ਜਨਾਉਣਾ ਕਰੋ।
ਹਰ ਜਨ ਮੰਗਲ ਗਾਵਹੁ।
ਤਾਂ ਗੁਰੂ ਸਾਹਿਬ ਜੀ ਉੱਤਰ ਦਿੰਦੇ, ਹੇ ਭਾਈ ਲੋ ਵਿਧੀ ਇਹ ਹੈ, ਹਰੀ ਦੇ ਜਨਾਂ ਨਾਲ ਮਿਲ ਕੇ ਮੰਗਲ ਮਹਾਰਾਜ ਦੇ ਗਾਇਆ ਕਰੋ, ਜਸ ਗਾਇਆ ਕਰੋ, ਇਹੋ ਵਿਧੀ ਹੈ ਸਭ ਤੋਂ ਵੱਡੀ।
ਰਹਾਉ। ਬਿਸਰਹੁ ਬਿਸਰ ਨਾਹੀ ਕਬਹੂ ਹੀਏ ਤੇ,
ਅਤੇ ਅਰਦਾਸ ਕਰਿਆ ਕਰੋ, ਮਹਾਰਾਜ ਇਹ ਮੰਗਲ ਗਾਉਣ ਦੀ ਵਿਧੀ ਦੱਸਦੀ ਹੈ, ਸਾਡੇ ਹਿਰਦੇ 'ਚ ਵੀ ਕਦੇ ਭੁੱਲਿਆ ਨਾ ਕਰੋ, ਐਸੀ ਮਿਹਰ ਕਰੋ।
ਇਹ ਬਿਧ ਮਨ ਮਹਿ ਪਾਵਹੁ।
ਇਹ ਮਹਾਰਾਜ ਕਹਿੰਦੇ ਇਸ ਵਿਧੀ ਨੂੰ ਮਨ 'ਚ ਪਾ ਲਓ ਭਾਈ, ਹਰ ਵਕਤ ਵਿਸਰ ਨਾ ਦਿਆ ਕਰੋ, ਆਪ ਵੀ ਚੇਤੇ ਕਰਿਆ ਕਰੋ, ਫਿਰ ਮਹਾਰਾਜ ਵੀ ਮਿਹਰ ਕਰਕੇ ਤੁਹਾਡੇ ਤੇ ਬਖਸ਼ਿਸ਼ ਕਰ ਦੇਣਗੇ। ਇਹ ਵਿਧੀ ਹੈ, ਆਪਣੀ ਵਿਧੀ ਆਪ ਜਨਾਵੋ, ਕਦੇ ਭੁੱਲਣ ਨਾ ਦਿਆ ਕਰੋ ਹਿਰਦੇ 'ਚੋਂ। ਇਹ ਵਿਧੀ ਹੈ, ਇਹਨੂੰ ਮਨ 'ਚ ਪਾ ਲਓ, ਧਾਰਨ ਕਰ ਲਓ, ਮੰਗਲ ਗਾਓ ਸੰਤਾਂ ਨਾਲ ਮਿਲ ਕੇ ਤੇ ਹਿਰਦੇ 'ਚ ਭੁੱਲਣ ਨਾ ਦਿਓ। ਇਹ ਵਿਧੀ ਹੈ ਵਾਹਿਗੁਰੂ ਦੇ ਮਿਲਣ ਦੀ, ਇਸ ਨੂੰ ਮਨ 'ਚ ਰੱਖ ਲਓ, ਧਾਰਨ ਕਰ ਲਓ।
ਗੁਰ ਪੂਰਾ ਭੇਟਿਓ ਵੱਡ ਭਾਗੀ,
ਇਹ ਪੂਰਨ ਸਤਿਗੁਰੂ ਜਿਨ੍ਹਾਂ ਨੂੰ ਉੱਤਮ ਭਾਗਾਂ ਕਰਕੇ ਭੇਟਿਓ ਮਿਲੇ ਹਨ।
ਜਨ ਨਾਨਕ ਕਤਹਿ ਨਾ ਧਾਵਹੁ।
ਸਤਿਗੁਰੂ ਜੀ ਕਹਿੰਦੇ ਫਿਰ ਗੁਰਾਂ ਨੂੰ ਛੱਡ ਕੇ ਬੇਮੁਖ ਨਹੀਂ ਹੋਣਾ ਵੀ ਕੋਹਨੇ ਦੀ, ਕੋ ਬੰਨੇ ਦੀ, ਕੋ ਪਹਾੜਾਂ ਵਾਲੀ ਰੰਨੇ ਦੀ, ਢੋਲ ਢਮੱਕਾ ਸਰਬਰ ਦਾ, ਇਸ ਪਾਸੇ ਨਹੀਂ ਪਰਚਣਾ ਕਿਸੇ ਪਾਸੇ ਵੀ। ਗੁਰੂ ਸਾਹਿਬ ਕਹਿੰਦੇ ਫਿਰ ਧਾਇਓ ਨਾ, ਦੌੜਨਾ ਨਹੀਂ ਗੁਰੂ ਸਾਹਿਬ ਨੂੰ ਛੱਡ ਕੇ।
ਸੋਰਠ ਮਹਲ
ਜੂਨਾਂ 'ਚ ਵੀ ਨਹੀਂ ਕਦੇ ਜਾਵੋਗੇ, ਦੌੜੋਗੇ ਫੇਰ।
ਸੋਰਠ ਮਹੱਲਾ ਪੰਜਵਾ। ਜਾ ਕੈ Simran ਸਭ ਕਛ ਪਾਈਐ,
ਜਿਸ ਵਾਹਿਗੁਰੂ ਦੇ ਭਜਨ ਕਰਕੇ ਭਾਈ ਸਭ ਕੁਛ, ਸਾਰੇ ਧਰਮ ਅਰਥ ਕਾਮ ਮੋਖ ਸਭ ਪਦਾਰਥ ਪਾ ਲਈਦੇ ਐ।
ਬਿਰਥੀ ਘਾਲ ਨਾ ਜਾਈ।
ਜਿਹੜਾ ਕੋਈ ਭਜਨ ਕਰੇ ਉਹਦੀ ਕਮਾਈ ਕੀਤੀ ਬਿਰਥ ਨਹੀਂ ਜਾਣਦਾ, ਖਾਲੀ ਨਹੀਂ ਜਾਣਦਾ ਪਰਮੇਸ਼ਰ, ਉਹਦਾ ਫਲ ਜ਼ਰੂਰ ਮਿਲਦਾ ਹੈ। ਲਿਖਿਆ ਹੋਇਆ ਹੈ ਮੋਕਸ਼ ਪੰਥ 'ਚ, ਕਹਿੰਦੇ ਹਨ ਭਗਤ ਬੀਜ ਪਲਟਾ ਨਹੀਂ ਜੇ ਜੁਗ ਜਾਨ ਅਨੰਤ। ਭਗਤੀ ਕੀਤੀ ਦਾ ਜਿਹੜਾ ਬੀਜ ਬੀਜਿਆ ਗਿਆ ਨਾ ਅੰਦਰ, ਉਹ ਪਲਟਦਾ ਨਹੀਂ, ਫਲ ਦੇ ਕੇ ਰਹੇਗਾ, ਭਾਵੇਂ ਅਨੰਤ ਯੁੱਗ ਗੁਜ਼ਰ ਜਾਣ ਪੁਰਖ ਦੇ ਤਾਈਂ। ਇਸ ਪ੍ਰਕਾਰ ਗਿਆਨ ਸਮੁੰਦਰ ਗ੍ਰੰਥ 'ਚ ਵੀ ਇਹ ਤੁਕ ਲਿਖੀ ਹੋਈ ਹੈ। ਇਸ ਪ੍ਰਕਾਰ ਜੇ ਅਨੇਕਾਂ ਯੁੱਗ ਗੁਜ਼ਰ ਜਾਣ, ਭਗਤੀ ਫਲ ਦੇ ਕੇ ਰਹੇਗੀ ਜ਼ਰੂਰ। ਮਹਾਰਾਜ ਘਾਲਿਆ ਕਿਸੇ ਦਾ ਇੱਕ ਤਿਲ ਜਿੰਨਾ ਵੀ ਨਹੀਂ ਗਵਾਉਂਦਾ, ਸਫਲਾ ਕਰੇਗਾ ਕਮਾਈ ਕੀਤੀ ਹੋਈ।
ਤਿਸ ਪ੍ਰਭ ਤਿਆਗ ਅਵਰ ਕਤ ਰਚਹੁ,
ਇਹੋ ਜਿਹੇ ਵਾਹਿਗੁਰੂ ਉਪਕਾਰੀ ਨੂੰ ਜਿਹੜਾ ਕਮਾਈ ਕੀਤੀ ਐਵੇਂ ਨਹੀਂ ਜਾਣ ਦਿੰਦਾ, ਉਹਨੂੰ ਛੱਡ ਕੇ ਹੋਰਨਾਂ ਪਦਾਰਥਾਂ 'ਚ ਕਿਸ ਵਾਸਤੇ ਰਚ ਰਹੇ ਹੋ?
ਜੋ ਸਭ ਮਹਿ ਰਹਿਆ ਸਮਾਈ।
ਜਿਹੜਾ ਸਾਰਿਆਂ 'ਚ ਪਰਮੇਸ਼ਰ ਸਮਾ ਰਿਹਾ, ਵਿਆਪਕ ਹੋ ਰਿਹਾ ਹੈ।
ਹਰ ਹਰ ਸਿਮਰਹੁ ਸੰਤ ਗੋਪਾਲਾ,
ਹੇ ਸੰਤ ਜਨੋ, ਗੋਪਾਲ ਪ੍ਰਿਥਵੀ ਦਾ ਪਾਲਕ ਜੋ ਹਰ ਹਰ ਹੈ, ਤੇ ਇਹਦਾ Simran ਕਰੋ।
ਸਾਧ ਸੰਗ ਮਿਲ ਨਾਮ ਧਿਆਵਹੁ।
ਮਹਾਰਾਜ ਸਾਥੋਂ ਧਿਆਇਆ ਨਹੀਂ ਜਾਂਦਾ ਜੇ ਕਹੋ। ਮਹਾਰਾਜ ਕਹਿੰਦੇ ਮਹਾਰਾਜ ਦੀ ਸਾਧ ਸੰਗਤ ਨਾਲ ਮਿਲ ਕੇ ਪਰਮੇਸ਼ਰ ਦੇ ਨਾਮ ਨੂੰ ਧਿਆਓ।
ਪੂਰਨ ਹੋਵੈ ਘਾਲਾ।
ਫੇਰ ਤੁਹਾਡੀ ਕਮਾਈ ਸਾਰੀ ਪੂਰੀ ਹੋ ਜਾਏਗੀ, ਸਫਲੀ ਹੋ ਜਾਏਗੀ।
ਰਹਾਉ। ਸਾਰ ਸਮਾਲੈ ਨਿਤ ਪ੍ਰਤ ਪਾਲੈ।
ਉਹ ਪਰਮੇਸ਼ਰ ਭਲੀ ਪ੍ਰਕਾਰ ਸਾਰਿਆਂ ਨੂੰ ਸੰਭਾਲਦਾ ਹੈ, ਸਾਰਿਆਂ ਨੂੰ ਸੰਭਾਲਦਾ ਹੈ ਅਤੇ ਸਾਂਭ ਕੇ ਰੱਖਦਾ ਹੈ। ਜੇ ਉਹਦੀ ਸਾਂਭ ਨਾ ਹੋਵੇ ਉਦੋਂ ਹੀ ਮਰ ਜਾਈਏ, ਤੇ ਨਿਤਾ ਪ੍ਰਤੀ ਸਾਰਿਆਂ ਦੇ ਤਾਂ ਹੀ ਪਾਲਣਾ ਕਰਦਾ ਹੈ। ਚੇਤਨ ਸੱਤਾ ਖਿਚਲੇ ਮੁਰਦੇ ਹੋ ਜੀਦਾ, ਕਿਉਂ ਭਲੀ ਪ੍ਰਕਾਰ ਸੰਭਾਲਦਾ ਹੈ।
ਪ੍ਰੇਮ ਸਹਿਤ ਗਲ ਲਾਵੈ।
ਅਤੇ ਪ੍ਰੇਮ ਦੇ ਨਾਲ ਮਾਤਾ ਪਿਤਾ ਨੂੰ ਗਲ ਨਾਲ ਆਪ ਹੀ ਲਾਉਣ ਵਾਲਾ ਨਾ ਹੋਰ ਕੌਣ, ਹਰ ਆਪੇ ਮਾਤਾ ਆਪੇ ਪਿਤਾ, ਜਿਨ ਜੀਉ ਪਾਇ ਜਗਤ ਦਿਖਾਇਆ। ਜਿਹੜੇ ਪ੍ਰੇਮ ਦੇ ਸਮੇਤ ਆ ਉਹਨਾਂ ਨੂੰ ਅਭੇਦ ਨਿਸ਼ਚੈ ਰੂਪੀ ਗਲ ਨਾਲ ਨਿਰਗੁਣ ਲਾ ਲੈਂਦਾ, ਸਰਗੁਣ ਸਰੂਪ ਧਾਰ ਕੇ ਵੀ ਕੰਠ ਨਾਲ ਲਾ ਲੈਂਦਾ ਹੈ।
ਕਹੋ ਨਾਨਕ ਪ੍ਰਭ ਤੁਮਰੇ ਬਿਸਰਤ।
ਸਤਿਗੁਰੂ ਜੀ ਕਹਿੰਦੇ ਨੇ, ਹੇ ਵਾਹਿਗੁਰੂ, ਇਹੋ ਜਿਹਾ ਤੂੰ ਪਿਆਰਾ ਹੈ, ਤੇਰੇ ਭੁੱਲਣੇ ਕਰਕੇ
ਜਗਤ ਜੀਵਨ ਕੈਸੇ ਪਾਵੈ।
ਅਸੀਂ ਤਾਂ ਇਸ ਗੱਲ ਤੋਂ ਹੈਰਾਨ ਹੈ, ਜੱਗ ਦੇ ਜੀਵ ਜਿਉਣਾ ਕਿਵੇਂ ਪਾਉਂਦੇ ਐ, ਇਹ ਮਰ ਕਿਉਂ ਨਹੀਂ ਜਾਂਦੇ? ਜੋ ਤੈਨੂੰ ਵਿਸਾਰੀ ਬੈਠੇ ਐ, ਫੇਰ ਜਿਉਂਦੇ ਆਪਣੇ ਆਪ ਨੂੰ ਮੰਨੀ ਬੈਠੇ ਐ। ਇਹ ਜਗਤ ਜੀਵ ਜਿਹੜੇ ਐ, ਜੀਵਨ ਰੂਪ ਪਰਮੇਸ਼ਰ ਤੈਨੂੰ ਭੁਲਾ ਕੇ ਉਹ ਜੀਵਨ ਚੇਤਨ ਸਰੂਪ ਨੂੰ ਤੇਰੇ ਨੂੰ ਕਿਵੇਂ ਪਾ ਸਕਣਗੇ? ਨਹੀਂ ਪਾ ਸਕਦੇ।
ਸੋਰਠ ਮਹੱਲਾ ਪੰਜਵਾ। ਅਵਨਾਸੀ ਜੀਅਨ ਕੋ ਦਾਤਾ।
ਹੇ ਮਹਾਰਾਜ, ਸਾਰਿਆਂ ਜੀਆਂ ਦਾ ਤੂੰ ਦਾਤਾ ਹੈ, ਫੇਰ ਨਾਸ ਤੋਂ ਰਹਿਤ ਹੈ, ਸਦਾ ਸਦਾ ਕਾਇਮ ਰਹਿਣ ਵਾਲਾ ਹੈ। ਜਿਵੇਂ ਇੱਕ ਦਾਤੇ ਮਰ ਜਾਂਦੇ ਐ, ਮਗਰੋਂ ਛੇਤਰ ਖਾਲੀ ਰਹਿ ਜਾਂਦੇ ਐ, ਇਉਂ ਨਹੀਂ ਤੂੰ ਅਬਿਨਾਸੀ ਹੈ ਤੇ ਸਾਰਿਆਂ ਜੀਆਂ ਨੂੰ ਦਾਤਾਂ ਦੇਣ ਵਾਲਾ ਹੈ।
ਸਿਮਰਤ ਸਭ ਮਲ ਖੋਈ।
ਜਿਹੜੇ ਜਿਹੜੇ ਆਪ ਦਾ ਮਹਾਰਾਜ Simran ਕਰਦੇ ਐ, ਉਹਨਾਂ ਦੀ ਸਾਰੀ ਮੈਲ ਅਵਿਦਿਆ ਦੀ, ਪਾਪਾਂ ਦੀ ਖੋ ਦਿੰਦੇ ਉਹ ਗਵਾ ਦਿੱਤੀ ਹੈ ਆਪ ਨੇ।
ਗੁਣ ਨਿਧਾਨ ਭਗਤਨ ਕੋ ਬਰਤਨ।
ਆ ਮਹਾਰਾਜ ਗੁਣਾਂ ਦੇ ਖਜ਼ਾਨੇ ਹੋ, ਭਗਤਾਂ ਨੇ ਆਪ ਦੇ ਨਾਲ ਵਰਤਾਵਾ ਪਾਇਆ, ਆਪ ਦੇ ਨਾਲ ਹੀ ਸਾਂਝ ਪਿਆਰੀ ਹੈ ਭਗਤਾਂ ਦੀ, ਹਰ ਵਕਤ ਆਪ ਦੇ ਵਿੱਚ ਹੀ ਮਿਲੇ ਰਹਿੰਦੇ ਹਨ ਭਜਨ ਬੰਦਗੀ 'ਚ।
ਬਿਰਲਾ ਪਾਵੈ ਕੋਈ।
ਇਹ ਭਗਤਾਂ ਵਾਲੀ ਰਹਿਣੀ ਨੂੰ ਕੋਈ ਕੋਈ ਬਿਰਲਾ ਹੀ ਪਾਵੇਗਾ, ਨਹੀਂ ਸਾਰੇ ਲੋਕ ਹੋਰ ਪਾਸੇ ਫਸੇ ਹੋਏ ਹੈ, ਕੋਈ ਬਿਰਲਾ ਭਗਤਾਂ ਦੀ ਸੰਗਤ ਪਾਉਂਦਾ ਹੈ।
ਮੇਰੇ ਮਨ ਜਪ ਗੁਰ ਗੋਪਾਲ ਪ੍ਰਭ ਸੋਈ।
ਹੇ ਮੇਰੇ ਮਨਾ, ਤੂੰ ਤਾਂ ਜਪਿਆ ਕਰਨਾ। Guru_Nanak_Dev ਸਾਹਿਬ ਗੋਪਾਲ ਅਕਾਲ ਪੁਰਖ ਹੈ ਤੇ ਗੋਪਾਲ ਅਕਾਲ ਪੁਰਖ ਪ੍ਰਭ ਸੋਈ ਗੁਰੂ ਨਾਨਕ ਰੂਪ ਹੈ।
ਜਾ ਕੀ ਸਰਨ ਪਿਆ ਸੁਖ ਪਾਈਐ।
ਜਿਸ Guru_Nanak_Dev ਜੀ ਦੀ ਸ਼ਰਨ ਪੈਣੇ ਕਰਕੇ ਸੁਖ ਸਰੂਪ ਨੂੰ ਪਾ ਲਈਦਾ ਹੈ, ਉਹ ਸੁਖ ਪਾਈਦਾ ਹੈ।
ਬਾਹੁੜ ਦੂਖ ਨਾ ਹੋਈ।
ਜਿਸ ਆਤਮ ਆਨੰਦ ਦੀ ਪ੍ਰਾਪਤੀ ਕਰਕੇ ਮੁੜ ਕੇ ਦੁੱਖ ਨਹੀਂ ਹੁੰਦਾ, ਸਦਾ ਆਨੰਦ ਦੇ ਸਹਿਤ ਰਹੀਦਾ ਹੈ।
ਰਹਾਉ। ਵੱਡ ਭਾਗੀ ਸਾਧ ਸੰਗ ਪ੍ਰਾਪਤ,
ਬਹੁਤ ਉੱਤਮ ਭਾਗਾਂ ਵਾਲਿਆਂ ਨੂੰ ਮਹਾਰਾਜ ਸਾਹਿਬ ਦੀ ਸਤਸੰਗਤ ਪ੍ਰਾਪਤ ਹੁੰਦੀ ਹੈ।
ਤਿਨ ਭੇਟਤ ਦੁਰਮਤ ਖੋਈ।
ਉਹ ਸਤਸੰਗਤ ਦੇ ਨਾਲ ਮਿਲਣੇ ਕਰਕੇ ਜਿਹੜੀ ਖੋਟੀ ਮੱਤ ਹੈ, ਸ਼ਰਾਬਾਂ ਪੀਣੀਆਂ, ਭੈੜੇ ਕੰਮ ਕਰਨੇ, ਉਹਨਾਂ ਦੀ ਦੁਰਮਤ ਸਾਰੀ ਖੋਈ ਜਾਂਦੀ ਹੈ। ਸੰਗਤ ਦਾ ਫਲ ਇਹੋ ਹੈ, ਕੋਈ ਸੰਗਤ ਦਾ ਅਸਰ ਹਟ ਜਾਂਦਾ ਤੇ ਲਾਇਕ ਜੀਵਨ ਵਾਲੇ ਬਣ ਜਾਈਦਾ ਹੈ।
ਤਿਨ ਕੀ ਧੂਰ ਨਾਨਕ ਦਾਸ ਬਾਛੈ,
ਸਤਿਗੁਰੂ ਜੀ ਕਹਿੰਦੇ ਉਹਨਾਂ ਦੀ ਧੂੜੀ ਦੇ ਤਾਈਂ ਦਾਸ ਬਣ ਕੇ ਬਾਂਛਾ ਚਾਹਣਾ ਕਰੀਏ,
ਜਿਨ ਹਰ ਨਾਮ ਹਿਰਦੈ ਪਰੋਈ।
ਜਿਨ੍ਹਾਂ ਨੂੰ ਪਰਮੇਸ਼ਰ ਦੇ ਨਾਮ ਨੂੰ ਹਿਰਦੇ 'ਚ ਜਿਵੇਂ ਹਾਰ ਪਰੋ ਲਈਦਾ, ਇਸ ਪ੍ਰਕਾਰ ਦੇ 'ਚ ਸਾਹਾਂ ਰੂਪੀ ਤਾਗੇ 'ਚ ਪਰੋਇਆ ਪਰਮੇਸ਼ਰ ਦੇ ਨਾਮ ਨੂੰ, ਧੰਨ ਉਹਨਾਂ ਦਾ ਜੀਵਨ ਹੈ ਸੰਸਾਰ ਵਿੱਚ।
ਵੱਡ ਭਾਗੀ
ਸਾਧ ਸੰਗ ਪ੍ਰਾਪਤ ਤਿਨ ਭੇਟਤ ਦੁਰਮਤ ਖੋਈ, ਤਿਨ ਕੀ ਧੂਰ ਨਾਨਕ ਦਾਸ ਵਾਂਛੈ, ਜਿਨ ਹਰ ਨਾਮ ਹਿਰਦੈ ਪਰੋਈ।
ਦਾਸ ਬਾਛੈ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ।